ਅੱਜ ਸੰਵਿਧਾਨ ਦਿਵਸ ਮੌਕੇ ਪਹਿਲੀ ਤੁਸੀਂ ਮੀਟਿੰਗ ਕੀਤੀ ਆ ਕਾਂਗਰਸ ਦੇ ਜ਼ਿਲ੍ਹਾ ਪਦਾਧਿਕਾਰੀਆਂ ਦੇ ਨਾਲ ਜਾਂ ਬਲਾਕ ਪ੍ਰਧਾਨਾਂ ਨਾਲ, ਕੀ ਗੱਲਬਾਤ ਹੋਈ?
ਕੀ ਕੀ ਮੁੱਦੇ ਰੱਖੇ ਨੇ, ਕਿੱਦਾਂ ਕੀ ਕੀ ਪਲੈਨਿੰਗ ਹੈਗੀ ਹੈ?
ਦੇਖੋ, ਅੱਜ ਦਾ ਦਿਨ ਬੜਾ ਹੀ ਪਵਿੱਤਰ ਦਿਨ ਹੈ। It's today very pious day. ਸਾਡਾ ਸੰਵਿਧਾਨ ਡੇ ਹੈ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਹਿੰਦੁਸਤਾਨੀ ਅੱਜ ਆਪਣੇ ਸੰਵਿਧਾਨ ਦਿਵਸ 'ਤੇ ਜਿੱਥੇ ਨਤਮਸਤਕ ਨੇ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਡਾਕਟਰ ਰਜਿੰਦਰ ਪ੍ਰਸਾਦ, ਪੰਡਿਤ ਜਵਾਹਰ ਲਾਲ ਨਹਿਰੂ, ਅਬਦੁਲ ਕਲਾਮ ਜੀ, ਸ਼ਿਆਮਾ ਪ੍ਰਸਾਦ ਮੁਖਰਜੀ ਜੀ, ਵੱਲਭ ਭਾਈ ਪਟੇਲ ਜੀ, ਇਹਨਾਂ ਲੋਕਾਂ ਨੇ ਇਹ ਸੰਵਿਧਾਨ ਜਿਹੜਾ ਵਾ ਲਿਖਿਆ ਔਰ ਇਹਨੂੰ ਐਗਜ਼ੀਕਿਊਟ ਕੀਤਾ 26 ਜਨਵਰੀ 1950 ਨੂੰ ਅਤੇ 1949 ਨੂੰ ਇਹ ਜਿਹੜਾ ਬਣ ਕੇ ਇਹਦਾ ਡਰਾਫਟ ਤਿਆਰ ਹੋ ਗਿਆ ਸੀਗਾ। ਸੋ ਇਹ ਸੰਵਿਧਾਨ ਦੇ ਮੁਤਾਬਕ ਸਾਨੂੰ ਸਾਰਿਆਂ ਨੂੰ ਰਾਈਟ ਮਿਲਿਆ। ਇਹ ਦੇਸ਼ ਜਿਹੜਾ ਚੱਲ ਰਿਹਾ ਇਸ ਸੰਵਿਧਾਨ ਦੇ ਮੁਤਾਬਕ ਚੱਲ ਰਿਹਾ। ਔਰ ਅੱਜ ਜਿਹੜੀ ਸਾਡੀ ਕਾਰਿਆਕਰਤਾ ਦੀ ਮੀਟਿੰਗ ਸੀ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਪੂਰੇ ਦੇਸ਼ ਦੇ ਵਿੱਚ ਜਿਹੜਾ ਇੱਕ ਵੋਟ ਚੋਰੀ ਦੀ ਗੱਲ ਚੱਲ ਰਹੀ ਹੈ, ਰਾਹੁਲ ਗਾਂਧੀ ਕਾਂਗਰਸ ਪਾਰਟੀ ਨੇ ਉਹ ਮਤਲਬ ਪ੍ਰੈਸ ਦੇ ਥਰੂ ਸਾਰਿਆਂ ਨੂੰ ਦੱਸਿਆ ਵੀ ਕਿੱਦਾਂ ਮੌਜੂਦਾ ਜਿਹੜੀ ਸੈਂਟਰ ਦੀ ਗੌਰਮੈਂਟ ਹੈ ਉਹ ਵੋਟ ਚੋਰੀ ਕਰ ਰਹੀ ਹੈ। ਸੋ ਇਹ ਸੰਵਿਧਾਨ ਨੂੰ ਅੱਜ ਤੋੜਿਆ ਮਰੋੜਿਆ ਜਾ ਰਿਹਾ, ਸੰਵਿਧਾਨ ਖਤਰੇ 'ਚ ਹੈ ਔਰ ਕਾਂਗਰਸ ਪਾਰਟੀ ਜਿਹੜੀ ਹੈ ਇੱਥੇ ਪਹਿਰਾ ਦੇਗੀ ਕਿ ਕਾਰਿਆਕਰਤਾ ਜੋ ਜੋ ਇਹ ਸੰਵਿਧਾਨ ਦੇ ਵਿੱਚ ਸਾਨੂੰ ਰਾਈਟਸ ਮਿਲੇ ਆ, ਉਹਨਾਂ ਹੱਕਾਂ ਵਾਸਤੇ ਜੋ ਸਾਡੀਆਂ ਡਿਊਟੀਆਂ ਉਹਨੂੰ ਨਿਭਾਉਂਦੇ ਹੋਏ ਅਸੀਂ ਲੜਾਈ ਲੜਾਂਗੇ। ਸੋ ਅੱਜ ਦਾ ਜਿਹੜਾ ਸਾਡਾ ਪਰਪਸ ਸੀਗਾ ਮੀਟਿੰਗ ਦਾ ਇਹ ਸੀ।
ਅੱਛਾ, ਅੱਜ ਦੀ ਮੀਟਿੰਗ ਦੇ ਵਿੱਚ ਸਰ ਬੜੀ ਨਾਮੋਸ਼ੀ ਨਾਲ ਸਾਨੂੰ ਕਹਿਣਾ ਪੈ ਰਿਹਾ ਵਾ ਕਿ ਐਮਐਲਏ ਸਾਹਿਬ ਕੋਈ ਨਜ਼ਰ ਨਹੀਂ ਆਏ, ਕੋਈ ਐਕਸ ਐਮਐਲਏ, ਕੋਈ ਮੰਤਰੀ ਸਾਹਿਬ ਨਹੀਂ ਤੇ ਕੋਈ ਐਮਪੀ ਸਾਹਿਬ ਨਹੀਂ।
ਕੋਈ ਐਕਸ ਐਮਐਲਏ ਨਹੀਂ ਨਜ਼ਰ ਆਏ।
ਪਹਿਲੀ ਗੱਲ ਤਾਂ ਇਹ ਹੈ ਜੀ, ਅੱਜ ਜਿਹੜੀ ਸਾਡੀ ਮੀਟਿੰਗ ਹੈ, ਕਿਉਂਕਿ ਸਾਡੇ ਜਿਹੜੇ ਐਕਸ ਸੀਐਮ ਸਾਹਿਬ ਰਹੇ ਆ ਚੰਨੀ ਜੀ, ਉਹਨਾਂ ਦੇ ਉੱਥੇ ਘਰ ਅਖੰਡ ਪਾਠ ਦਾ ਰੱਖਿਆ ਸੀਗਾ, ਕਈ ਲੋਕ ਉੱਥੇ ਚਲੇ ਗਏ। ਔਰ ਮਤਲਬ ਇਹੋ ਜਿਹਾ ਕੁਛ ਨਹੀਂ ਹੈ ਕਿ ਕੋਈ ਇੱਥੇ ਸ਼ਾਮਲ ਜਾਣਬੁੱਝ ਕੇ ਨਹੀਂ ਹੋ ਰਿਹਾ, ਹਰ ਬੰਦੇ ਦੀ ਕਿਤੇ ਨਾ ਕਿਤੇ ਉਹ ਸ਼ਡਿਊਲ ਟਾਈਟ ਸੀਗਾ। ਹਾਂ, ਇੱਕ ਚੀਜ਼ ਜ਼ਰੂਰ ਹੈ ਕਿ ਨੈਕਸਟ ਟਾਈਮ ਜਿਹੜਾ ਸਾਡਾ ਆਫਿਸ ਵਾਲਾ ਇਸ਼ੂ ਹੈ, ਅਸੀਂ ਉਹਨੂੰ ਸੋਰਟ ਆਊਟ ਕਰਨ ਲੱਗੇ ਹੋਏ ਹਾਂ ਕਿ ਤਾਂ ਕਿ ਸਾਡਾ ਇੱਕ ਵੱਡਾ ਦਫ਼ਤਰ ਬਣ ਜੇ ਅਤੇ ਜਿਹਦੇ ਵਿੱਚ ਥੋੜ੍ਹੀ ਜਗ੍ਹਾ ਵੀ ਜ਼ਿਆਦਾ ਹੋਏਗੀ ਅਤੇ ਸਾਰੇ ਲੀਡਰ ਜਿਹੜੇ ਹੈ ਸ਼ਮੂਲੀਅਤ ਕਰਨਗੇ। ਬਟ ਕੋਈ ਤੁਸੀਂ ਇਹ ਸੋਚੋ ਵੀ ਕੋਈ ਨੋਇੰਗਲੀ ਨਹੀਂ ਆ ਰਿਹਾ, ਇਹ ਨਹੀਂ ਗੱਲ। ਇਹਦੇ 'ਚ ਮਤਲਬ ਇਹ ਤਾਂ ਐਵੇਂ ਕੋਈ ਗੱਲਾਂ ਕਰੀ ਜਾਵੇ ਕਰੀ ਜਾਵੇ, ਇਹੋ ਜਿਹਾ ਕੁਛ ਨਹੀਂ।
ਸਰ, ਆਪੋਜੀਸ਼ਨ ਦੇ ਜਿਹੜੇ ਲੀਡਰ ਹੈਗੇ ਨੇ, ਉਹ ਤਾਂ ਕਹਿੰਦੇ ਪਏ ਨੇ, ਕਹਿੰਦੇ ਕਾਂਗਰਸ ਪਾੜ ਤੇ ਪਾੜ, ਪਾੜ ਤੇ ਪਾੜ, ਲੁਧਿਆਣੇ 'ਚ ਵੀ ਪਾੜ ਹੋ ਚੁੱਕੇ ਹੈ।
ਹਲਕੇ ਦੀ ਗੱਲ ਕਰੀਏ ਸਰ, ਇੱਕ ਤੁਹਾਡੇ ਹਲਕੇ ਦੇ ਔਰ ਬੈਂਸ ਸਾਹਿਬ ਦੇ ਹਲਕੇ ਦੇ ਸਾਨੂੰ ਦਿਖੇ ਜ਼ਿਆਦਾਤਰ ਇੱਥੇ ਬਲਾਕ ਪ੍ਰਧਾਨ ਜਾਂ ਜਿਹੜੇ ਵੀ ਆਏ ਨੇ, ਵੀ ਸੈਂਟਰਲ ਆ ਆਸ਼ੂ ਜੀ ਦਾ ਹਲਕਾ ਤੇ ਉਧਰ
ਠੀਕ ਹੈ ਨਾ ਤਾਂ ਆਸ਼ੂ ਭਾਈ ਦੇ ਦਿਖੇ ਹੈ, ਨਾ ਕਿਸੇ ਹੋਰ ਦੇ ਦਿਖੇ ਹੈ।
ਹੁਣ ਮੇਰੀ ਇੱਕ ਬੇਨਤੀ ਹੈ ਤੁਹਾਡੇ ਅੱਗੇ।
ਪੰਡਤ ਜੀ ਦਾ ਹਲਕਾ।
ਸਾਡੇ ਸਾਰੇ ਵਰਕਰ ਜਿਨ੍ਹਾਂ ਨੇ ਲੀਡਰ ਬਣਾਉਣੇ ਹੁੰਦੇ ਆ, ਉਹ ਸਾਰੇ ਇੱਥੇ ਸੀਗੇ। ਬਲੋਕ ਪ੍ਰਧਾਨ ਜਾਂ ਵਾਰਡ ਪ੍ਰਧਾਨ ਜਾਂ ਕੋਈ ਹੋਰ ਪ੍ਰਧਾਨ ਜਿਹੜਾ ਉਹ ਵਰਕਰਾਂ ਨੇ ਹੀ ਬਣਾਉਣਾ ਹੁੰਦਾ, ਉਹ ਕੋਈ ਅਬਵ ਦਾ ਵਰਕਰ ਨਹੀਂ ਹੈ। All worker are here. ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਜਿਹੜੇ ਸਾਥੀ ਨਹੀਂ ਆਏ ਜਾਂ ਜਿਹੜੇ ਤੁਸੀਂ ਕਹਿੰਦੇ ਹੋ ਕਿ ਵੱਡੇ ਲੀਡਰ ਨਹੀਂ ਆਏ, ਸਪੋਜ਼ ਕਰੋ ਆਪਾਂ ਗੱਲ ਕਰ ਹੀ ਰਹੇ ਹਾਂ, ਤੇ ਇਹ ਸਵਾਲ ਤੁਸੀਂ ਉਹਨਾਂ ਨੂੰ ਜ਼ਰੂਰ ਕਰ ਸਕਦੇ ਹੋ, ਕਿਉਂਕਿ this is not my personal program.
ਜੀ। ਜੀ।
Congress party ਦਾ ਪ੍ਰੋਗਰਾਮ ਹੈ ਔਰ ਸੰਵਿਧਾਨ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ ਅੱਜ ਦਾ ਦਿਨ, ਠੀਕ ਹੈ ਨਾ? ਸੋ ਇਸ ਕਰਕੇ ਵੈਸੇ ਤੁਹਾਨੂੰ ਮੈਂ ਇਹ ਗੱਲ ਦੱਸ ਰਿਹਾ, ਆਫੀਸ਼ੀਅਲੀ ਇਹ ਗੱਲ ਕਹਿ ਰਿਹਾ ਮੀਡੀਆ ਦੇ ਵਿੱਚ ਕਿ ਇੱਥੇ ਕੋਈ ਵੀ ਗੁੱਟਬੰਦੀ ਨਹੀਂ ਹੈ, ਕੋਈ ਵੀ ਡਿਫਰੈਂਸਿਸ ਨਹੀਂ ਹੈ। We all are united and ਜਿਹੜੀ ਇਲੈਕਸ਼ਨ ਹੈ ਆਉਣ ਵਾਲੀ 2027 ਦੀ, ਉਹ ਯੂਨਾਈਟਿਡ ਫੇਸ ਨਾਲ ਹੀ ਲੜਾਂਗੇ ਔਰ ਕੁਝ ਵੀ ਐਸਾ ਨਹੀਂ ਹੈ, ਕੋਈ ਮਤਭੇਦ ਨਹੀਂ।
ਸਰ, ਪਿਛਲੀ ਟਰਮ 'ਚ ਵੀ ਤੁਸੀਂ ਪ੍ਰਧਾਨ ਰਹੇ ਹੋ, ਹੁਣ ਵੀ ਨੈਕਸਟ ਟਰਮ 'ਚ ਵੀ ਤੁਸੀਂ ਪ੍ਰਧਾਨ ਹੋ, ਪਰ ਜੁਟਤਾ ਇਕਜੁੱਟਤਾ ਨਹੀਂ ਹੈਗੀ ਕਿਤੇ ਵੀ। ਤੁਸੀਂ ਜ਼ਰੂਰ ਕਹਿ ਰਹੇ ਹੋ, ਜੇ ਇਕਜੁੱਟਤਾ ਹੁੰਦੀ ਤਾਂ ਸ਼ਾਇਦ ਲੀਡਰ ਸਾਹਿਬਾਨ ਵੀ ਤੁਹਾਡੇ ਨਾਲ ਦਿਖਦੇ। ਜਾਂ
ਤੁਸੀਂ
ਇੱਕ ਆਪਣੀ
ਤੁਸੀਂ ਨਹੀਂ ਕਰ ਪਾਏ ਇਕਜੁੱਟਤਾ ਜਾਂ ਉਹ ਕਰਨਾ ਨਹੀਂ ਚਾਹੁੰਦੇ। ਇਹ ਤੇ
ਮੇਰਾ ਇੱਕ ਸਵਾਲ ਤੁਹਾਨੂੰ ਹੈ, ਤੁਸੀਂ ਦੱਸ ਦਿਓ ਵੀ ਇਕਜੁੱਟ ਕੌਣ ਨਹੀਂ ਹੈ? ਲੁਧਿਆਣਾ ਮੇਰੇ ਕੋਲ ਅਰਬਨ ਏਰੀਆ, ਵੀ ਆਰ 6 ਮਤਲਬ ਹਲਕਾ ਇੰਚਾਰਜ, ਠੀਕ ਹੈ, 12 ਸਾਡੇ ਬਲੋਕ ਪ੍ਰਧਾਨ ਹੈ।
ਸਰ, ਤਸਵੀਰਾਂ ਬੋਲਦੀਆਂ ਸਰ।
ਤੁਸੀਂ ਮੈਨੂੰ ਇਹ ਦੱਸ ਦਿਓ ਵੀ ਕਿਹੜਾ ਅਲੱਗ ਹੈ, ਕਿਹੜਾ ਕਾਂਗਰਸ ਦੀ ਵਿਚਾਰਧਾਰਾ ਤੋਂ ਅਲੱਗ ਹੈ, ਤੇ ਅਸੀਂ ਮੰਨ ਲਾਂਗੇ ਅਸੀਂ ਯੂਨਾਈਟਿਡ ਨਹੀਂ ਹੈ। ਇਹੋ ਜਿਹਾ ਕੁਝ ਹੈ ਹੀ ਨਹੀਂ।
2027 ਦੀ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਰੁਝਾਨ ਮਿਲੇਗਾ?
ਦੇਖੋ, ਇੱਕ ਚੀਜ਼ ਨਾ ਆਪਣੇ ਆਪ ਵਿੱਚ ਨਜ਼ਰ ਆਉਣੀ ਸ਼ੁਰੂ ਹੋ ਗਈ ਕਿ ਆਫੀਸਰਸ ਜਿਹੜੇ ਸਾਡੇ ਲੀਡਰਾਂ ਦੇ ਫੋਨ ਨਹੀਂ ਚੱਕਦੇ ਸੀਗੇ, ਅੱਜ ਸਾਡੇ ਵਰਕਰਾਂ ਦੇ ਫੋਨ ਚੱਕਣੇ ਸ਼ੁਰੂ ਹੋ ਗਏ। ਔਰ ਅੱਜ ਜਿਹੜੀ ਮੀਟਿੰਗ ਹੈ, ਮਤਲਬ ਇਹਦੇ ਵਿੱਚ ਜਗ੍ਹਾ ਛੋਟੀ ਹੈ, ਲੇਕਿਨ ਕਿਉਂਕਿ ਬਾਕੀ ਕਮਰੇ ਸਾਡੇ ਭਰ ਗਏ, ਅਤੇ ਜਦੋਂ 2022 'ਚ ਅਸੀਂ ਹਾਰੇ ਸੀਗੇ ਇਲੈਕਸ਼ਨ, ਉਦੋਂ ਕਿਤੇ ਨਾ ਕਿਤੇ ਸਾਨੂੰ ਇਹ ਦੇਖ ਕੇ ਨਮੋਸ਼ੀ ਹੁੰਦੀ ਸੀ ਕਿ ਸਾਡੇ ਵਰਕਰ ਘੱਟ ਹੈ, ਲੇਕਿਨ ਆਪਣੇ ਆਪ ਹੀ ਸਾਰਾ ਕੁਝ ਪੋਜ਼ੀਟਿਵ ਹੋਣ ਜਾ ਰਿਹਾ ਔਰ ਉਮੀਦ ਹੈ ਕਿ ਬੜੇ ਅੱਛੇ ਮਾਰਜਨ ਨਾਲ ਅਸੀਂ 2027 ਜਿਹੜੀ ਵਿਧਾਨ ਸਭਾ ਜਿੱਤਾਂਗੇ। ਬਾਕੀ ਇਹ ਜਿਹੜਾ ਆਲਵੇਜ਼ ਸਰ ਬੀ ਪੋਜ਼ੀਟਿਵ, ਮੇਰੀ ਇੱਕ ਰਿਕੁਐਸਟ ਹੈ ਤੁਹਾਨੂੰ। ਦੇਖੋ, ਕਈ ਵਾਰੀ ਕੀ ਹੁੰਦਾ ਹੈ, ਹਰ ਪਰਿਵਾਰ ਦੇ ਵਿੱਚੋਂ ਤੁਸੀਂ ਪੰਜ ਲੋਕ ਹੋ, ਤੁਹਾਡਾ ਵੀ ਕਿਤੇ ਨਾ ਕਿਤੇ ਆਪਸ ਦੇ ਵਿਚਾਰ ਨਹੀਂ ਮਿਲਦੇ ਹੋਣਗੇ, ਹੈ ਨਾ, ਪਰਿਵਾਰ 'ਚੋਂ ਨਹੀਂ ਮਿਲਦੇ ਹੁੰਦੇ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਅਲੱਗ-ਅਲੱਗ ਹੋ। ਜਦੋਂ ਸਾਡੀ ਲੜਾਈ ਇੱਕ ਵਿਚਾਰ ਨਾਲ ਹੋਣੀ ਹੈ, ਕਿਉਂਕਿ ਝਾੜੂ ਦਾ ਹਾਲ, ਪੰਜਾਬ ਦਾ ਝਾੜੂ ਨੇ ਕੀ ਕਰਤਾ, ਆਪਾਂ ਸਾਰੇ ਜਾਣਦੇ ਹਾਂ। ਅੱਜ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਇਹ ਹੈ ਕਿ ਉਹਨਾਂ ਲੋਕਾਂ ਤੋਂ ਪੰਜਾਬ ਨੂੰ ਮੁਕਤ ਕਰਾਉਣਾ। So this is our priority. ਰਹਿ ਗਈ ਗੱਲ ਸਾਡੇ ਡਿਫਰੈਂਸਿਸ ਦੀ, ਤੁਸੀਂ within a few days, coming ਦਿਨਾਂ ਦੇ ਵਿੱਚ ਤੁਸੀਂ ਇਹ ਦੇਖੋਗੇ, ਤੁਹਾਨੂੰ ਸਾਰੇ ਬੰਦੇ ਕੁਰਸੀਆਂ 'ਤੇ ਬੈਠੇ, ਖਾਂਦੇ ਪੀਂਦੇ, ਗੱਪਾਂ ਮਾਰਦੇ, ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਦੇ ਨਜ਼ਰ ਆਉਣਗੇ। Wait for some days.
ਤਾਂ ਪਵਨ ਦੀਵਾਨ ਜੀ ਨੂੰ ਵੀ ਕੋਈ ਬੜੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਹਲਕਾ ਵੈਸਟ ਤੋਂ।
ਸਰ, ਜਿੰਨੇ ਕਾਰਿਆਕਰਤਾ ਇੱਥੇ ਬੈਠੇ ਆ, ਜਿੰਨੇ ਤੁਸੀਂ ਦੇਖ ਰਹੇ ਹੋ, ਸਾਰਿਆਂ ਕੋਲ ਹੀ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਤਾਂ ਸੰਜੇ ਤਲਵਾਰ ਨੂੰ ਨਹੀਂ ਪਤਾ ਕਿ ਉਹਨੇ 2027 ਲੜਨੀ ਵੀ ਹੈ ਕਿ ਨਹੀਂ ਲੜਨੀ। This is not clear to anyone. ਇਹਦਾ ਪਾਰਟੀ ਦਾ ਉਦੋਂ ਫੈਸਲਾ ਹੋਏਗਾ, ਸਰਵੇ ਹੋਣਗੇ, ਬਟ ਇਹੋ ਜਿਹਾ ਕੁਛ ਨਹੀਂ ਹੈ ਕਿਸੇ ਦੀ ਕਿਸ ਕੋਲ ਜ਼ਿੰਮੇਵਾਰੀ ਆ ਗਈ ਜਾਂ ਕਿਸ ਕੋਲ ਨਹੀਂ ਆ ਗਈ। ਸਾਰੇ ਵਰਕਰਾਂ ਕੋਲ ਜ਼ਿੰਮੇਵਾਰੀ ਹੈ, ਇੱਕ ਇੱਕ ਵਰਕਰ ਕੋਲ ਜ਼ਿੰਮੇਵਾਰੀ ਹੈ ਕਾਂਗਰਸ ਪਾਰਟੀ ਦਾ ਝੰਡਾ ਚੱਕਣਾ, ਕਾਂਗਰਸ ਨੂੰ ਮਜ਼ਬੂਤ ਕਰਨਾ, 2027 ਦੀ ਲੜਾਈ ਲੜਨਾ।
ਸਰ, ਬਤੌਰ ਪ੍ਰਧਾਨ ਤੁਸੀਂ ਹਰੇਕ ਨੂੰ ਕਹਿ ਦਿੱਤਾ ਵਾ ਕਿ ਆਪਣੀ ਆਪਣੀ ਤਿਆਰੀਆਂ ਕੱਸ ਲਓ?
Sir, I don't have any right to say anything to anyone. ਮੇਰੇ ਕੋਲ ਇਹੋ ਜਿਹਾ ਕੋਈ ਹੱਕ ਹੀ ਹੈ ਨਹੀਂ ਕਿ ਮੈਂ ਕਿਸੇ ਨੂੰ ਕਹਾਂ ਤੂੰ ਤਿਆਰੀ ਕਰ। ਈਵਨ ਮੈਂ ਤਾਂ ਕੌਂਸਲਰ ਨੂੰ ਨਹੀਂ ਕਹਿ ਸਕਦਾ, ਸਾਡਾ ਬਲੋਕ ਪ੍ਰਧਾਨ, ਸਾਡਾ ਬਲੋਕ।
ਨਹੀਂ ਸਰ, ਮਿਲ ਕੇ ਲੜਨ ਸਰ, ਮਿਲ
2027 ਨੂੰ ਲੈ ਕੇ ਤਿਆਰੀ ਪੂਰੀ
ਹਾਂ, ਯੈਸ,
ਕੇ ਲੜਨ ਦੀ ਗੱਲ ਹੈ।
2027 ਨੂੰ ਲੈ ਕੇ ਕਾਂਗਰਸ ਪਾਰਟੀ
ਹਾਂ, ਜਿਹੜੀ ਗੱਲ ਹੈ ਵੀ ਟਿਕਟਾਂ ਲਈ ਉਹ ਰਾਈਟ ਮੇਰਾ ਨਹੀਂ ਹੈ, ਉਹ ਹਾਈ ਕਮਾਂਡ ਦਾ।
2027 ਨੂੰ।
ਹਾਂ, 2027 ਦੀ ਜ਼ਰੂਰ ਅਸੀਂ ਤਿਆਰੀ ਸ਼ੁਰੂ ਕਰਤੀ ਹੈ। ਔਰ ਜਿਹੜਾ ਅੱਜ ਤੁਹਾਨੂੰ ਮੈਂ ਇੱਕ ਗੱਲ ਦੱਸਣ ਜਾ ਰਿਹਾ, we have 95 ward. ਸਾਡੇ ਸ਼ਹਿਰ ਦੇ 95 ਵਾਰਡ ਹੈ, 12 ਸਾਡੇ ਬਲੋਕ ਹੈ, 95 ਸਾਡੇ ਵਾਰਡ ਪ੍ਰਧਾਨ ਹੈ। ਅਸੀਂ ਸੰਗਠਨ ਮਜ਼ਬੂਤ ਕਰਨ ਵਾਸਤੇ ਹਰ ਵਾਰਡ 'ਚ ਜਾਣਾ ਸ਼ੁਰੂ ਕਰਨ ਲੱਗੇ ਹਾਂ। ਔਰ ਉਸ ਵਾਰਡ ਦੇ ਵਿੱਚ ਸਾਡਾ ਉੱਥੇ ਦਾ ਜਿਹੜਾ ਵਾਰਡ ਪ੍ਰਧਾਨ ਹੋਏਗਾ, ਮੰਡਲ ਪ੍ਰਧਾਨ ਹੋਏਗਾ, ਬਲੋਕ ਪ੍ਰਧਾਨ ਹੋਏਗਾ, ਮਹਿਲਾ ਕਾਂਗਰਸ, NSU, youth Congress ਅਤੇ ਪੁਰਾਣੇ ਕਾਂਗਰਸ, ਸਾਰਿਆਂ ਨਾਲ ਮਿਲਾਂਗੇ। ਕਿਤੇ ਕੋਈ ਗਿਲੇ ਸ਼ਿਕਵੇ ਉਹਨਾਂ ਨੂੰ ਬੰਦ ਕਮਰੇ ਬਹਿ ਕੇ ਦੂਰ ਕਰਾਂਗੇ ਅਤੇ ਪਾਰਟੀ ਨੂੰ ਗਰਾਊਂਡ ਲੈਵਲ 'ਤੇ ਮਜ਼ਬੂਤ ਕਰਕੇ ਅਗਲੀ ਤਿਆਰੀ ਸ਼ੁਰੂ ਕਰਾਂਗੇ। ਔਰ ਇਹ ਸੰਗਠਨ ਦਾ ਕੰਮ ਜਿਹੜਾ ਅਸੀਂ ਸਟਾਰਟ ਕਰਤਾ। ਉਹ ਤੁਸੀਂ ਦੇਖੋ, ਇਹ 4-6 ਮਹੀਨੇ ਬਾਅਦ ਤੁਹਾਨੂੰ ਲੁਧਿਆਣੇ ਦੇ ਵਿੱਚ ਸਿਰਫ ਇੱਕੋ ਝੰਡਾ ਨਜ਼ਰ ਆਏਗਾ, ਪੰਜੇ ਵਾਲਾ, ਅਤੇ ਕਾਂਗਰਸ ਦੇ ਲੋਕ ਨਜ਼ਰ ਆਉਣਗੇ ਔਰ ਲੋਕ ਜਿਹੜੇ ਆ, ਪਬਲਿਕ ਜਿਹੜੀ ਹੈ, ਕਾਂਗਰਸ ਦੀ ਗੱਲ ਕਰਦੀ ਨਜ਼ਰ ਆਏ। Thank you.
ਠੀਕ ਹੈ ਸਰ।